ਤੇ ਇਹੀ ਗੱਲ ਸੀ ਨਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਮੁਲਤਾਨ ਦੀ ਧਰਤੀ ਤੇ ਗਏ ਨੇ, ਇੱਕ ਮੁਸਾਫਰਖਾਨਾ ਸੀ। ਉਸ ਮੁਸਾਫਰਖਾਨਾ ਨੂੰ ਚਲਾਉਣ ਵਾਲਾ ਇੱਕ ਮਨੁੱਖ ਸੀ ਤੇ ਜਿਹੜੇ ਰਾਹਗੀਰ ਆਉਂਦੇ ਸਨ, ਜਦੋਂ ਉਸ ਮੁਸਾਫਰਖਾਨੇ ਦੇ ਵਿੱਚ ਰੁਕਦੇ, ਕੀ ਕਰਦਾ? ਅੱਧੀ ਰਾਤ ਹੁੰਦੀ, ਪਹਿਲਾਂ ਤੇ ਖਾਣ ਲਈ ਚੰਗਾ ਦਿੰਦਾ, ਪੀਣ ਲਈ ਚੰਗਾ ਦਿੰਦਾ, ਜਦੋਂ ਅੱਧੀ ਰਾਤ ਹੁੰਦੀ ਉਹਨਾਂ ਨੂੰ ਮਾਰ ਦਿੰਦਾ ਤੇ ਜੋ ਕੁਝ ਹੁੰਦਾ ਲੁੱਟ ਕੇ ਰੱਖ ਲੈਂਦਾ। ਇਸ ਕਰਮ ਦਾ ਕੇਵਲ ਉਸ ਨੂੰ ਪਤਾ ਸੀ ਜਾਂ ਉਹਦੇ ਸਾਥੀਆਂ ਨੂੰ ਪਤਾ ਸੀ, ਹੋਰ ਕਿਸੇ ਨੂੰ ਪਤਾ ਨਹੀਂ ਸੀ। ਆਲੇ ਦੁਆਲੇ ਦੇ ਜਿਹੜੇ ਲੋਕ ਸਨ, ਉਹ ਬੜਾ ਧਰਮੀ ਕਹਿਣ, ਕਿਉਂਕਿ ਚਿੱਟੇ ਕੱਪੜੇ ਪਹਿਨ ਕੇ ਰੱਖਦਾ ਸੀ। ਕੋਈ ਮੁਸਲਮਾਨ ਲੰਘਦਾ ਤੇ ਆਖਦਾ ਵੀ ਸ਼ੇਖ, ਸ਼ੇਖ ਜੀ ਕਹਿ ਕੇ ਆਵਾਜ਼ ਮਾਰਦਾ, ਤੇ ਕੋਈ ਹਿੰਦੂ ਵੀਰ ਲੰਘਦਾ ਤੇ ਉਹਨੂੰ ਕਹਿਣ ਲੱਗਾ ਵੀ ਸ਼ਾਹ ਜੀ ਕਹਿ ਕੇ ਆਵਾਜ਼ ਮਾਰਦਾ ਵੀ ਤੂੰ ਸ਼ਾਹ ਏ, ਕਿਉਂ ਸੇਵਾ ਕਰਦਾ ਪਿਆ, ਸੇਵਾ ਕਰਨੀ ਕੋਈ ਮਾੜੀ ਗੱਲ ਥੋੜ੍ਹਾ ਹੈ। ਪਰ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਗਏ ਨੇ ਤੇ ਹੋਇਆ ਕੀ, ਫਰਕ ਕੀ ਪਿਆ? ਮਨ ਦੇ ਵਿੱਚ ਖਿਆਲ ਆਇਆ ਵੀ ਸਾਧੂ ਫਕੀਰ ਹੈ, ਕਿਉਂਕਿ ਉਸ ਸਮੇਂ ਜਿਹੜੇ ਫਕੀਰ ਸਨ ਨਾ, ਆਪਣੇ ਕੋਲ ਬਹੁਤ ਜ਼ਿਆਦਾ ਸੁਭਾਵ ਰੱਖਦੇ ਸਨ, ਪੈਸਾ ਧਨ ਦੌਲਤ ਰੱਖਦੇ ਸਨ। ਮਨ ਦੇ ਵਿੱਚ ਸੋਚਿਆ ਵੀ ਅੱਜ ਤੇ ਵੀ ਜਿਹੜਾ ਫਕੀਰ ਟੱਕਰਿਆ ਵੀ ਚੰਗਾ ਤਗੜਾ ਧਨੀ ਲੱਗਦਾ ਪਿਆ, ਵੀ ਅੱਜ ਤਾਂ ਚੰਗੀ ਗੇਮ ਵੱਜੇਗੀ, ਗੇਮ ਬਣੇਗੀ ਅੱਜ ਤੇ ਪੂਰੀ ਆ, ਬੜਾ ਧਨ ਦੇ ਵਿੱਚ ਫਾਇਦਾ ਹੋਵੇਗਾ, ਪਰ ਪਤਾ ਨਹੀਂ ਅਸਲ ਦੇ ਵਿੱਚ ਧਨ ਦੇ ਵਿੱਚ ਫਰਕ ਪੈਣਾ। ਤੇ ਹੁਣ ਉਡੀਕ ਕਰਦਾ ਪਿਆ, ਪਹਿਲਾਂ ਖਾਣ ਲਈ ਬੜਾ ਵਧੀਆ ਦਿੱਤਾ ਤੇ ਸਤਿਗੁਰਾਂ ਨਾ ਛਕਿਆ, ਫਿਰ ਆਖਿਆ ਵੀ ਤੁਹਾਡਾ ਬਿਸਤਰ ਤਿਆਰ ਹੈ, ਤੁਸੀਂ ਪਓ, ਆਰਾਮ ਕਰੋ, ਸਵੇਰੇ ਫਿਰ ਤੁਸੀਂ ਜਾਣਾ, ਭਗਤ ਬੰਦਗੀ ਵੀ ਕਰਨੀ ਹੋਵੇਗੀ। ਭਗਤ ਬੰਦਗੀ ਕਰੋਗੇ ਤੇ ਕਹਿਣ ਲੱਗਾ ਸੋ ਜਾਓ ਆਰਾਮ ਨਾਲ, ਤੁਸੀਂ ਆਰਾਮ ਕਰੋ। ਪਰ ਸਤਿਗੁਰੂ ਜੀ ਭਾਈ ਮਰਦਾਨੇ ਨੂੰ ਆਵਾਜ਼ ਮਾਰ ਕੇ ਕਹਿਣ ਲੱਗੇ, ਮਰਦਾਨਿਆ, ਏਦਾਂ ਕਰ, ਰਬਾਬ ਛੇੜ, ਆਪਾਂ ਬਾਣੀ ਪੜ੍ਹਨੀ ਹੈ। ਤੇ ਸੱਜਣ ਇਸ ਗੱਲ ਦੀ ਉਡੀਕ ਦੇ ਵਿੱਚ ਹੈ ਵੀ ਕਦੋਂ ਸੋਵੇ ਤੇ ਕਦੋਂ ਮੈਂ ਲੁੱਟਾਂ। ਤੇ ਬਸ ਬਾਬਾ ਬਾਣੀ ਉੱਥੇ ਕੀ ਪੜ੍ਹਦਾ ਪਿਆ, ਕਹਿਣ ਲੱਗਾ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਕਹਿੰਦੇ ਭਲਿਆ, ਸੱਜਣ ਉਹ ਹੁੰਦੇ ਨੇ ਵੀ ਜਿਹੜੇ ਹਰ ਸਮੇਂ ਤੇਰੇ ਨਾਲ ਚੱਲਦੇ ਨੇ ਤੇ ਜਿੱਥੇ ਲੇਖਾ ਮੰਗਿਆ ਜਾਵੇ ਉਸ ਜਗ੍ਹਾ ਦੇ ਉੱਤੇ ਅੱਗੇ ਹੋ ਕੇ ਤੇਰਾ ਲੇਖਾ ਦੇਣ। ਉਹ ਸੱਜਣ ਨਹੀਂ ਹੁੰਦੇ ਜਿਹੜੇ ਤੂੰ ਇਕੱਠੇ ਕਰ ਲਏ, ਉਹ ਦੁਨੀਆ ਦੇ ਵਿੱਚ ਰਹਿ ਕੇ ਜਦੋਂ ਮਾਲਕ ਦੇ ਦਰ ਤੇ ਹਿਸਾਬ ਮੰਗਿਆ ਗਿਆ, ਹਿਸਾਬ ਨਾ ਮਿਲਿਆ। ਤੇ ਇਹ ਜਿਹੜਾ ਸੱਜਣ ਸੀ, ਇਹ ਬੰਦਾ ਪੈਰਾਂ ਦੇ ਵਿੱਚ ਡਿੱਗ ਪਿਆ ਤੇ ਨਾਮ ਸੀ ਸੱਜਣ, ਜਿਹਨੂੰ ਆਪਾਂ ਸੱਜਣ ਠੱਗ ਕਰਕੇ ਪੜ੍ਹਦੇ ਹਾਂ। ਪਰ ਉਹਨੇ ਆਪਣੀ ਚੀਜ਼ ਨੂੰ ਮੰਨ ਲਿਆ, ਉਹਨੇ ਇਹ ਚੀਜ਼ ਪ੍ਰਵਾਨ ਕਰ ਲਈ ਵੀ ਮੈਂ ਲੁੱਟਣਾ ਵਾ, ਮੈਂ ਲੋਕਾਂ ਨੂੰ ਕਤਲ ਕੀਤਾ, ਮਾਰਿਆ। ਉਹ ਸਤਿਗੁਰਾਂ ਦੇ ਪੈਰਾਂ ਦੇ ਵਿੱਚ ਡਿੱਗ ਪਿਆ ਤੇ ਉਹਨੂੰ ਇੱਕੋ ਗੱਲ ਆਖੀ ਸੀ, ਸੱਜਣਾ, ਤੇਰੇ ਕੰਮ ਸੱਜਣਾ ਵਾਲੇ ਨਹੀਂ। ਜਿਹੜਾ ਸੱਜਣ ਹੁੰਦਾ ਉਹ ਕਦੇ ਕਿਸੇ ਨੂੰ ਲੁੱਟਦਾ ਨਹੀਂ, ਤੇ ਜਿਹੜਾ ਲੁੱਟਦਾ ਉਹ ਕਦੇ ਵੀ ਸੱਜਣ ਨਹੀਂ ਹੋ ਸਕਦਾ।
ਤੂੰ ਲਿਬਾਸ ਪਹਿਨਿਆ, ਲੋਕਾਂ ਨੇ ਤੈਨੂੰ ਆਖਿਆ ਵੀ ਇਹ ਧਰਮੀ ਹੈ, ਤੇ ਤੂੰ ਲੋਕਾਂ ਦੀ ਨਿਗਾਹ 'ਚ ਧਰਮੀ ਬਣ ਗਿਆ, ਧਰਮੀ ਅਖਵਾਉਣਾ ਸ਼ੁਰੂ ਕਰ ਗਿਆ, ਅਖਵਾਉਣਾ ਸ਼ੁਰੂ ਕਰ ਦਿੱਤਾ, ਪਰ ਤੂੰ ਧਰਮ ਨੂੰ ਕਮਾਇਆ ਨਹੀਂ। ਕੰਮ ਤੂੰ ਧਰਮ ਕਮਾਉਣ ਦੇ ਲਈ ਕੀਤਾ ਸੀ, ਮੁਸਾਫਰਖਾਨਾ ਖੋਲ੍ਹਿਆ ਸੀ ਵੀ ਲੋਕਾਂ ਦੀ ਮਦਦ ਕਰਾਂਗਾ, ਕੋਈ ਆਵੇਗਾ ਰਾਹੀਗੀਰ ਉਹਦੀ ਸੇਵਾ ਕਰਾਂਗਾ, ਪਰ ਤੂੰ ਧਰਮ ਕਮਾਉਣ ਦੀ ਬਜਾਏ ਤੂੰ ਧਰਮੀ ਅਖਵਾਉਣ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਣ ਲੱਗ ਪਿਆ। ਤੇ ਸੱਚ ਜਾਣਿਓ, ਉਸੇ ਦਿਨ ਤੋਂ ਨਾ ਭਾਈ ਸੱਜਣ ਨੇ ਫਿਰ ਹੁਣ ਧਰਮੀ ਅਖਵਾਇਆ ਨਹੀਂ, ਧਰਮ ਕਮਾਉਣ ਦੇ ਵੱਲ ਤੁਰ ਪਿਆ ਸੀ ਆ। ਕਿਉਂ? ਧਰਮ ਉਹ ਕਮਾ ਸਕਦਾ ਹੈ ਵੀ ਜਿਹਦੇ ਅੰਦਰ ਸੱਚ ਹੈ, ਤੇ ਸਭ ਤੋਂ ਵੱਡਾ ਧਰਮ ਸ਼੍ਰੇਸ਼ਟ ਧਰਮ ਹੀ ਹੈ ਵੀ ਜੈਕਾਰ ਤਾਂ ਹੋਵੇਗੀ। ਤੇ ਸਤਿਗੁਰੂ ਕਹਿੰਦੇ ਵੀ ਆਪਾਂ ਅਰਦਾਸ ਕਰਦੇ ਹਾਂ ਵੀ ਤੇਰੇ ਧਰਮ ਦੇ ਮਾਲਕਾ, ਜੋ ਤੂੰ ਪੈਦਾ ਕੀਤਾ ਤੇਰੀ ਜੈ ਜੈਕਾਰ ਹੋਵੇ। ਤੇ ਜੈ ਜੈਕਾਰ ਹੋਵੇਗੀ ਤਾਂ ਜੋ ਦੂਰੋਂ ਵੇਖ ਕੇ ਕੋਈ ਇਹ ਗੱਲ ਆਖੇ ਵੀ ਭਾਈ ਉਹ ਲਗਾਂਦਾ ਜੇ ਗੁਰੂ ਨਾਨਕ ਦਾ ਸਿੱਖ ਆ। ਤੇ ਜਿਸ ਦੇ ਅੰਦਰ ਸੱਚ ਹੋਵੇਗਾ, ਝੂਠ ਨੂੰ ਕੋਈ ਜਗ੍ਹਾ ਨਹੀਂ ਹੁੰਦੀ। ਜਿਹਦੇ ਅੰਦਰ ਸੱਚ ਹੈ, ਉਹਦੇ ਅੰਦਰ ਕੋਈ ਲਾਲਚ ਦੀ ਬਿਰਤੀ ਨਹੀਂ ਹੁੰਦੀ। ਜਿਹਦੇ ਅੰਦਰ ਸੱਚ ਹੈ, ਅੰਦਰ ਵਿਕਾਰ ਨਹੀਂ ਕੋਈ ਜਨਮ ਲੈਂਦਾ। ਜਿਹਦੇ ਅੰਦਰ ਸੱਚ ਹੈ, ਕੋਈ ਈਰਖਾ, ਦਵੈਸ਼, ਜਿਹੜੇ ਔਗਣ ਨੇ, ਔਗਣ ਨਹੀਂ ਅੰਦਰ ਹੁੰਦੇ। ਤੇ ਜਿੰਨੇ ਸਮੇਂ ਤੱਕ ਇਹ ਚੀਜ਼ਾਂ ਨੇ ਸਾਡੇ ਅੰਦਰ, ਅਸੀਂ ਸੱਚ ਨਹੀਂ ਕਮਾ ਸਕਦੇ, ਧਰਮ ਨਹੀਂ ਕਮਾ ਸਕਦੇ। ਅਰਦਾਸ ਕਰਨੇ ਆ ਵੀ ਮਾਲਕਾ ਤੇਰੇ ਧਰਮ ਕੀ ਜੈਕਾਰ ਹੋਵੇ, ਤੇ ਜੈ ਜੈਕਾਰ ਤਾਂ ਹੋ ਸਕਦੀ ਹੈ ਵੀ ਜਦੋਂ ਅਸੀਂ ਧਰਮ ਨੂੰ ਕਮਾਉਣਾ ਸ਼ੁਰੂ ਕਰ ਦੇਵਾਂਗੇ। ਧਰਮੀ ਮਾਲਕ ਦੇ ਅੱਗੇ ਅਰਦਾਸ ਕਰਾਂਗੇ, ਮਾਲਕਾ ਧਰਮ ਅਸੀਂ ਕਮਾਉਣਾ ਹੈ, ਕਿਰਪਾ ਕਰ ਤੂੰ ਸਾਡੇ ਤੇ ਆ। ਤੇ ਸੱਚ ਨੂੰ ਆਪਣੇ ਅੰਦਰ, ਹਿਰਦੇ ਦੇ ਅੰਦਰ ਕਮਾਉਣਾ ਪਵੇਗਾ। ਕਿਉਂ?